ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਹਵੇਲੀ, ਜਿਸ ਕਿਲ੍ਹੇ 'ਚ ਆਪ ਜੀ ਪਹੁੰਚੇ ਆ, ਇਹ ਨਜ਼ਦੀਕ ਰੋਪੜ ਕੋਟਲੇ ਪਿੰਡ ਦੇ ਵਿੱਚ ਸੰਗਤ ਜੀ ਭੱਠਾ ਸਾਹਿਬ, ਭੱਠਾ ਸਾਹਿਬ ਤੋਂ ਨਾਲ ਹੀ ਆਪਾਂ ਜਦੋਂ ਲਾਈਨਾਂ ਟੱਪਦੇ ਹਾਂ ਸੰਗਤ ਜੀ, ਰੇਲ ਗੱਡੀ ਦੀ ਲਾਈਨ ਦੇ ਨਾਲ ਹੀ ਬਾਬਾ ਬਚਿੱਤਰ ਸਿੰਘ ਦਾ ਉੱਪਰ ਕਿਲ੍ਹਾ ਹੈ, ਜਿੱਥੇ ਸੰਗਤ ਜੀ ਬਾਬਾ ਜੀ ਨੇ ਸ਼ਹੀਦੀ ਪਾਈ ਆ। ਉਹ ਕਿਲ੍ਹੇ ਦਾ ਜੋ ਕਮਰਾ ਹੈ ਉਹ ਮੌਜੂਦ ਹੈ, ਉਹ ਵੀ ਅੰਦਰ ਇੱਥੇ ਕਿਲ੍ਹਾ ਦੇ ਵਿੱਚ ਦਿਖਾਇਆ ਜਾਂਦਾ ਹੈ, ਕਿਉਂਕਿ ਜਿਹੜਾ ਕਮਰਾ ਹੈ ਬਾਬਾ ਬਚਿੱਤਰ ਸਿੰਘ ਦਾ ਉਹ ਹਜੇ ਵੀ ਹੈ। ਉਹਦੇ ਉੱਪਰ ਚੁਬਾਰਾ ਸੀਗਾ, ਉਹਦੀ ਛੱਤ ਬਦਲੀ ਗਈ, ਹਜੇ ਵੀ ਛੱਤ ਸੰਗਤ ਜੀ 400 ਸਾਲ ਪੁਰਾਣੀ ਇਹ ਕਿਲ੍ਹੇ ਦੇ ਵਿੱਚ ਛੱਤ ਹੈ, ਜਿੱਥੇ ਬਾਬਾ ਜੀ ਸ਼ਹੀਦ ਹੋਏ, ਬਾਬਾ ਬਚਿੱਤਰ ਸਿੰਘ ਜੀ। ਸੰਗਤ ਜੀ, ਇਹ ਬਿਲਕੁਲ ਹੀ ਭੱਠਾ ਸਾਹਿਬ ਦੇ ਨਜ਼ਦੀਕ ਹੈ, ਲਾਈਨਾਂ ਟੱਪ ਕੇ ਹੈ। ਆਪਾਂ ਆਓ ਇਹਦੇ ਦਰਸ਼ਨ ਕਰੀਏ। ਇਹਦੀ ਸੇਵਾ ਸਾਡੇ ਸਤਿਕਾਰਯੋਗ ਬਾਬਾ ਬਲਵੀਰ ਸਿੰਘ 96 ਕੋਟਲੀ ਨਿਹੰਗ ਸਿੰਘ 14ਵੇਂ ਮੁਖੀ ਹਨ, ਇਹ ਸੇਵਾ ਉਹਨਾਂ ਕੋਲ ਆਈ ਆ। ਦਾਸ ਦਾ ਨਾਮ ਬਲਦੇਵ ਸਿੰਘ ਲੁਧਿਆਣਾ, ਦਾਸ ਨੂੰ ਵੀ ਉਹਨਾਂ ਨੇ ਨਵਾਜਿਆ, ਸੇਵਾ ਦਿੱਤੀ ਹੈ। ਇਸ ਵਿੱਚ ਪੰਜ ਪਾਤਸ਼ਾਹੀਆਂ ਆਈਆਂ ਹਨ। ਪਹਿਲੀ ਵਾਰੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਤੋਂ 52 ਰਾਜੇ ਰਿਹਾ ਕਰਾ ਕੇ ਸ਼ਮਸ ਖਾਨ ਦੇ ਹਵੇਲੀ ਇਸ ਕਿਲ੍ਹੇ ਵਿੱਚ ਇੱਕ ਰਾਤ ਕੱਟਦੇ ਆ। ਸੰਗਤ ਜੀ, ਇਹਦੀ ਸੇਵਾ ਬਾਬਾ ਬਲਵੀਰ ਸਿੰਘ ਕੋਲ ਆਈ ਹੈ। ਪਹਿਲੀ ਵਾਰੀ ਛੇਵੇਂ ਪਾਤਸ਼ਾਹ ਆਏ, ਸੰਗਤ ਜੀ, ਉਹਨਾਂ ਨੇ ਬੇਨਤੀ ਕੀਤੀ ਸ਼ਮਸ ਖਾਨ ਨੂੰ, ਮਹਾਰਾਜ ਵੀ ਸਾਡੇ ਘਰ ਔਲਾਦ ਨਹੀਂ। ਗੁਰੂ ਸਾਹਿਬ ਨੇ ਬੇਨਤੀ ਪ੍ਰਵਾਨ ਕਰ ਲਈ ਪਰਿਵਾਰ ਦੀ। ਛੇਵੇਂ ਪਾਤਸ਼ਾਹ ਨੇ ਵਰ ਦਿੱਤਾ ਸ਼ਮਸ ਖਾਨ ਨੂੰ, ਕਹਿੰਦੇ ਤੇਰੇ ਦੋ ਬੱਚੇ ਹੋਣਗੇ, ਪਹਿਲਾ ਬੱਚਾ 40 ਦਿਨ ਦਾ ਕੀਰਤਪੁਰ ਲਿਆਣਾ। ਇਹਨਾਂ ਦੇ ਬੱਚੇ ਨੇ ਜਨਮ ਲਿਆ ਤਾਂ ਗੁਰੂ ਸਾਹਿਬ ਜੀ ਕੀਰਤਪੁਰ ਸੀਗੇ। ਇਹਨਾਂ ਨੇ ਪਹਿਲੇ ਬੱਚੇ ਨੂੰ ਬਿਨਾਂ ਸ਼ਗਨ ਕੀਤੇ ਕੀਰਤਪੁਰ ਸਾਹਿਬ ਲੈ ਕੇ ਗਏ। ਮਹਾਰਾਜ ਨੇ ਸ੍ਰੀ ਸਾਹਿਬ ਪਹਿਨਾਈ, ਨੀਲੇ ਰੰਗ ਦਾ ਚੋਲਾ ਪਹਿਨਾਤਾ। ਇਹਨੂੰ ਸੰਗਤੀ ਨਿਹੰਗ ਸਜਾਇਆ ਛੇਵੇਂ ਪਾਤਸ਼ਾਹ ਨੇ। ਬੱਚਾ ਸੋਹਣਾ ਲੱਗਿਆ, ਗੋਦ ਵਿੱਚ ਚੱਕ ਕੇ, ਪਿੰਡ ਦਾ ਨਾਂ ਸੀ ਕੋਟ ਪਠਾਣਾ, ਗੋਦ ਵਿੱਚ ਚੱਕ ਕੇ ਕੋਟਲਾ ਨਿਹੰਗ ਖਾਨ ਰੱਖਤਾ। ਬੱਚੇ ਦਾ ਨਾਂ ਨਿਹੰਗ ਖਾਨ, ਪਿੰਡ ਦਾ ਨਾਂ ਕੋਟਲਾ ਛੇਵੇਂ ਪਾਤਸ਼ਾਹ ਨੇ ਰੱਖਿਆ। ਆਓ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ 14 ਜੰਗਾਂ ਜਿੱਤੀਆਂ ਮੇਰੇ ਪਾਤਸ਼ਾਹ ਨੇ, ਹਾਰ ਨਾ ਹੋਈ, 14 ਜੰਗਾਂ 'ਚ ਸਫਲਤਾ ਪ੍ਰਾਪਤ ਹੋਈ। ਪਹਿਲੀ ਜੰਗ ਸੀ ਭੰਗਾਣੀ ਦਾ ਯੁੱਧ। ਭੰਗਾਣੀ ਦਾ ਯੁੱਧ ਜਿੱਤ ਕੇ ਮਹਾਰਾਜ ਭੱਠੇ ਤੇ ਆਏ। ਆਓ ਜਿਸ ਭੱਠੇ ਦੇ ਆਪਾਂ ਦਰਸ਼ਨ ਕਰਦੇ ਹਾਂ, ਇਸ ਭੱਠੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ ਮਹਾਰਾਜ ਕਹਿੰਦੇ ਆਰਾਮ ਕਰਨਾ ਘੰਟੇ 2 ਘੰਟੇ। ਮਜ਼ਦੂਰ ਕਹਿੰਦੇ ਮਹਾਰਾਜ ਨੂੰ, ਕਹਿੰਦੇ ਤੁਸੀਂ ਭੱਠੇ ਤੇ ਚੜ੍ਹ ਜਾਓ। ਬਲਦਾ ਜਲਦਾ ਭੱਠਾ ਸੀ। ਜਦੋਂ ਮਜ਼ਦੂਰਾਂ ਨੇ ਮਹਾਰਾਜ ਨੂੰ ਕਿਹਾ ਕਿ ਉੱਪਰ ਚੜ੍ਹ ਜਾਓ, ਮਹਾਰਾਜ ਘੋੜੇ ਤੇ ਸਵਾਰ ਅੱਡੀ ਮਾਰੀ, ਘੋੜਾ ਹੁਣ ਅੱਗੇ ਵਧਿਆ ਭੱਠੇ ਤੇ ਚੜ੍ਹਨੇ ਨੂੰ। ਸੰਗਤ ਜੀ, ਜਦੋਂ ਪੌੜ ਲੱਗੇ ਭੱਠੇ ਨੂੰ ਘੋੜੇ ਦੇ, ਸੰਗਤ ਜੀ, ਭੱਠਾ ਠੰਡਾ ਹੋ ਗਿਆ। ਆਪ ਜੀ ਪੌੜ ਲੱਗੀ ਵੀ ਦੇਖ ਰਹੇ ਹਾਂ, ਜਿਹੜੇ ਪੌੜ ਲੱਗਿਆ ਇਹ 10ਵੇਂ ਪਾਤਸ਼ਾਹ ਦੇ ਘੋੜੇ ਨਾਲ ਭੱਠਾ ਠੰਡਾ ਹੋਇਆ। ਹੁਣ ਮਜ਼ਦੂਰ ਡਰ ਗਏ। ਸ਼ਮਸ ਖਾਨ, ਨਿਹੰਗ ਖਾਨ, ਆਲਮ ਖਾਨ, ਬੀਬੀ ਮੁਮਤਾਜ਼ ਦਾ ਸੰਗਤ ਜੀ ਇਹ ਜਿਹੜਾ ਭੱਠਾ ਹੈ, ਇੱਕ ਮਜ਼ਦੂਰ ਦੱਸਣ ਵਾਸਤੇ ਆਂਦਾ, ਨਿਹੰਗ ਖਾਨ ਸੀਗਾ, ਕਿ ਦੇਖੋ ਭੱਠਾ ਠੰਡਾ ਹੋ ਗਿਆ। ਇਹਨਾਂ ਜਾ ਕੇ ਦੇਖਿਆ ਗੁਰੂ ਗੋਬਿੰਦ ਸਿੰਘ ਜੀ ਘੋੜੇ ਤੇ ਸਵਾਰ ਸੰਗਤ ਜੀ ਆਪਣੀ ਹਵੇਲੀ ਵਿੱਚ ਬੜੇ ਸਤਿਕਾਰ ਦੇ ਨਾਲ ਪਹਿਲੀ ਵਾਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਨਿਹੰਗ ਖਾਨ ਆਪਣੀ ਇਸ ਹਵੇਲੀ 'ਚ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਹਵੇਲੀ ਵਿੱਚ ਗੁਰੂ ਗੋਬਿੰਦ ਸਿੰਘ ਪਹਿਲੀ ਵਾਰੀ ਭੱਠਾ ਠੰਡਾ ਕਰਕੇ ਭੰਗਾਣੀ ਦਾ ਯੁੱਧ ਜਿੱਤ ਕੇ ਨਿਹੰਗ ਖਾਨ ਨਾਲ ਆਏ। ਦੂਜੀ ਵਾਰੀ ਬੀਬੀ ਮੁਮਤਾਜ਼ ਦਾ ਭਾਈ ਆਲਮ ਖਾਨ ਤਕੜਾ ਹੋਇਆ, ਉਹਦੀ ਸੰਗਤੀ ਮੰਗਣੀ ਤੇ ਦੂਜੀ ਵਾਰੀ ਗੁਰੂ ਗੋਬਿੰਦ ਸਿੰਘ ਆਏ। ਸ਼ਾਦੀ ਤੇ ਤੀਜੀ ਵਾਰੀ ਸਣੇ ਪਰਿਵਾਰ ਫੇਰ ਮਹਾਰਾਜ ਇੱਥੇ ਕਿਲ੍ਹੇ ਵਿੱਚ ਆਏ। ਚੌਥੀ ਵਾਰੀ ਸ਼ੇਪੂ ਨੂੰ ਅਨੰਦਪੁਰ ਸਾਹਿਬ ਛੱਡਿਆ ਮੇਰੇ ਪਾਤਸ਼ਾਹ ਨੇ। ਸਰਸਾ ਦੇ ਵਿਛੋੜਾ ਪੈ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ। ਸੰਗਤ ਜੀ, ਛੋਟੇ ਸਾਹਿਬਜ਼ਾਦੇ ਜ਼ੋਰਾਵਰ ਫਤਿਹ, ਮਾਤਾ ਗੁਜਰ ਕੌਰ ਨੂੰ ਬਾਹਮਣ ਗੰਗੂ ਆਪਣੇ ਪਿੰਡ ਸਹੇੜੀ ਮੋਰਿੰਡੇ ਨੂੰ ਲੈ ਜਾਂਦਾ ਗੁਰੂ ਕੇ ਮਹਿਲ। ਸੰਗਤ ਜੀ, ਮਨੀ ਸਿੰਘ ਜੀ ਦੇ ਨਾਲ ਦਿੱਲੀ ਨੂੰ ਰਵਾਨਾ ਹੋ ਗਏ ਗੁਰੂ ਕੇ ਮਹਿਲ। ਬਾਬਾ ਬਚਿੱਤਰ ਸਿੰਘ ਹੋਰ ਸਾਹਿਬਜ਼ਾਦੇ ਵੱਡੇ ਤੇ ਗੁਰੂ ਗੋਬਿੰਦ ਸਿੰਘ ਜਦੋਂ ਕਹਿੰਦੇ ਮਲਕਪੁਰ ਰੰਗੜਾਂ ਆਏ, ਇਹਨਾਂ ਦੇ ਕਾਫਲੇ ਨੂੰ ਘੇਰਾ ਪੈ ਗਿਆ। ਫੌਜ ਨੇ ਸੰਗਤੀ ਘੇਰਾ ਪਾ ਲਿਆ, ਜੰਗ ਸ਼ੁਰੂ ਹੋ ਗਈ ਮਲਕਪੁਰ ਰੰਗੜਾਂ। ਬਚਿੱਤਰ ਸਿੰਘ ਫੱਟੜ ਹੋ ਗਿਆ। ਜਦੋਂ ਬਚਿੱਤਰ ਸਿੰਘ ਫੱਟੜ ਹੋ ਗਿਆ ਸੰਗਤੀ, ਇਹ ਜੋ ਕਮਰਾ ਹੈ ਆਪ ਜੀ ਦੇਖਦੇ ਆ, ਇਸ ਕਮਰੇ ਦੇ ਵਿੱਚ ਬਾਬਾ ਬਚਿੱਤਰ ਸਿੰਘ ਜੀ ਸੰਗਤ ਜੀ ਸ਼ਹੀਦ ਹੋਏ ਹਨ। ਜਦੋਂ ਇੱਥੇ ਛੱਡਣ ਆਏ ਕਿਸੇ ਨਾਲ ਨਵਾਬ ਖਾਨ ਨੂੰ ਰੋਪੜ ਸਰਦਾਰ ਦੇ ਚੌਂਕੀ ਦੇ ਵਿੱਚ ਕਹਿੰਦੇ ਨੇ ਰਿਪੋਰਟ ਕਰਤੀ, ਬਾਗੀ ਸਿੱਖ ਦੇਖੇ ਗਏ, 5 ਕਿੱਲਿਆਂ ਦੇ ਵਿੱਚ ਸੀਗਾ। ਬਾਬਾ ਬਲਵੀਰ ਸਿੰਘ 96 ਕਰੋੜੀ ਨਿਹੰਗ ਸਿੰਘ, ਉਹਨਾਂ ਨੇ ਫਰਦ ਕਢਾਈ ਆ, 5 ਕਿੱਲਿਆਂ ਦੇ ਵਿੱਚ ਕਮਰਾ ਕਮਰਾ ਫੋਲੀ ਜਾਂਦੇ ਨੇ। ਸੰਗਤ ਜੀ, ਨਿਹੰਗ ਖਾਨ ਇਸ ਕਮਰੇ ਦੇ ਬਾਹਰ ਬੈਠ ਜਾਂਦਾ ਹੈ। ਨਿਹੰਗ ਖਾਨ ਬਾਹਰ ਬੈਠ ਜਾਂਦਾ। ਜਦੋਂ ਬਾਹਰ ਬੈਠ ਜਾਂਦਾ, ਸਾਰੀ ਫੌਜ ਆ ਕੇ ਨਿਹੰਗ ਖਾਨ ਨੂੰ ਕਹਿੰਦੀ, ਨਿਹੰਗ ਖਾਨ ਕੁੰਡਾ ਖੋਲ੍ਹ। ਕਹਿੰਦਾ ਮੈਂ ਨਹੀਂ। ਕਿਉਂ? ਦੋ ਵਾਰੀ ਮਨ੍ਹਾ ਕਰਤਾ। ਕਹਿੰਦਾ ਮੇਰਾ ਧੀ ਜਵਾਈ ਪਿਆ। ਸੰਗਤ ਜੀ, ਕਹਿੰਦੇ ਆਪਣੀ ਲੜਕੀ ਨੂੰ ਆਵਾਜ਼ ਮਾਰ। ਨਿਹੰਗ ਖਾਨ ਨੇ ਬਾਹਰੋਂ ਬੈਠ ਕੇ ਲੜਕੀ ਨੂੰ ਆਵਾਜ਼ ਮਾਰੀ। ਕੰਨਾਂ ਵਿੱਚੋਂ ਜਦੋਂ ਆਵਾਜ਼ ਪਈ ਅੰਦਰ, ਬੀਬੀ ਮੁਮਤਾਜ਼ ਹੁਣ ਸੰਗਤੀ ਗੇਟ ਖੋਲ੍ਹਣ ਆਂਦੀ ਆ। ਧਿਆਨ ਦਿਓ, ਇੰਨਾ ਕੁ ਗੇਟ ਖੋਲ੍ਹਦੀ ਆ, ਥੋੜ੍ਹਾ ਜਿਹਾ ਗੇਟ ਖੋਲ੍ਹ ਕੇ ਜਦੋਂ ਦੇਖਿਆ ਉਹ ਡਰ ਜਾਂਦੀ ਆ। ਡਰ ਕੇ ਪੈਰ ਅੰਦਰ ਰੱਖਦੀ। ਨਿਹੰਗ ਖਾਨ ਬੋਲਦਾ, ਬੇਟਾ ਮੁਮਤਾਜ਼, ਤੁਸੀਂ ਘਬਰਾਓ ਨਾ, ਦੱਸੋ ਅੰਦਰ ਮਹਿਮਾਨ ਕੀ ਕਰਦੇ ਆ? ਪਿਤਾ ਸ੍ਰੀ ਆਰਾਮ ਕਰਦੇ ਆ। ਦੋਨੇ ਹੱਥ ਜੋੜ ਕੇ ਕਿਹਾ, ਸ਼ਰਮਿੰਦੇ ਹੋ ਗਏ ਕਿ ਵਾਕਈ ਇਹਦੀ ਲੜਕੀ, ਵਿਸ਼ਵਾਸ ਹੋ ਗਿਆ।
ਵੀ ਇਹਦੀ ਲੜਕੀ ਆ ਸੰਗਤ ਉਹ ਸਾਰੀ ਫੌਜ ਮੁੜ ਜਾਂਦੀ ਆ। ਨਿਹੰਗ ਖਾਨ ਕੋਲੋਂ ਗਲਤੀ ਮੰਨ ਕੇ ਗੁਰੂ ਗੋਬਿੰਦ ਸਿੰਘ ਪਿੰਡ ਲਖਮੀਪੁਰ ਤੋਂ ਆਂਦੇ ਨੇ ਬਚਿੱਤਰ ਸਿੰਘ ਨੂੰ ਮਿਲਣ ਵਾਸਤੇ। ਚੌਥੀ ਵਾਰੀ ਮਹਾਰਾਜ ਆਏ ਨੇ। ਬਚਿੱਤਰ ਸਿੰਘ ਦਾ ਹਾਲ ਚਾਲ ਪੁੱਛਣ ਆਏ ਤਾਂ ਸੰਗਤ ਦੀ ਕੋਮਾ ਵਿੱਚ ਬੀਬੀ ਮੁਮਤਾਜ ਮੱਲ੍ਹਮ ਪੱਟੀ ਕਰਦੀ ਆ। ਬਚਿੱਤਰ ਸਿੰਘ ਕੋਮਾ ਵਿੱਚ, ਉਹਨੂੰ ਕੋਈ ਪਤਾ ਨਹੀਂ ਸੀਗਾ। ਬੀਬੀ ਮੁਮਤਾਜ ਨੂੰ ਗੁਰੂ ਗੋਬਿੰਦ ਸਿੰਘ ਜੀ ਹੁਣ ਕਹਿ ਰਹੇ ਹੈ, ਬੀਬਾ ਮੁਮਤਾਜ, ਮੱਲ੍ਹਮ ਪੱਟੀ ਕਰੋ, ਅਗਰ ਮੱਲ੍ਹਮ ਪੱਟੀ ਨਾਲ ਬਚਿੱਤਰ ਸਿੰਘ ਠੀਕ ਹੋ ਗਿਆ ਤਾਂ ਇਹ ਸਾਡੇ ਨਾਲ ਮਗਰ ਰਲ ਜੂਗਾ, ਅਗਰ ਇਹ ਸਰੀਰ ਛੱਡ ਜਾਵੇ ਸੰਸਕਾਰ ਕਰ ਦਿਓ, ਦੱਬਣਾ ਨਹੀਂ। ਮਹਾਰਾਜ ਸੰਗਤ ਜੀ ਇੱਥੇ ਕਿਰਪਾਨ ਤੇ ਕਟਾਰ ਬੀਬੀ ਮੁਮਤਾਜ ਨੂੰ ਆਪਣੇ ਹੱਥ ਨਾਲ ਦੇ ਕੇ ਜਾਂਦੇ ਆ, ਜਿਹੜੀ 47 ਵਿੱਚ ਦੇਸ਼ ਦੀ ਵੰਡ ਹੋਈ ਸੀ, ਪਰਿਵਾਰ ਆਪਣੇ ਹੱਥੀਂ। ਭੱਠਾ ਸਾਹਿਬ ਹਜੇ ਵੀ ਇਹ ਜੋ ਕਿਰਪਾਨ ਹੈ ਭੱਠਾ ਸਾਹਿਬ ਪਈ ਆ, ਅੱਜ ਵੀ ਦਰਸ਼ਨ ਕਰਦੇ ਆ। ਗੁਰੂ ਸਾਹਿਬ ਜੀ ਨੇ ਚਾਲੇ ਪਾਤੇ। ਨੌਵੇਂ ਪਾਤਸ਼ਾਹ ਉਦੋਂ ਆਏ ਆ ਜਦੋਂ ਦਿੱਲੀ ਨੂੰ ਹਿੰਦ ਦੀ ਚਾਦਰ ਬਣੇ, ਚਾਂਦਨੀ ਚੌਂਕ ਵਿੱਚ ਸਰੀਰ ਦਿੱਤਾ, ਮਹਾਰਾਜ ਸੀਸ ਦਿੱਤਾ। ਉਦੋਂ ਨੌਵੇਂ ਪਾਤਸ਼ਾਹ ਇੱਥੇ ਆ ਕੇ ਗਏ। ਅੱਠਵੇਂ ਪਾਤਸ਼ਾਹ ਚੇਤਕ ਦੀ ਬਿਮਾਰੀ, ਉਹ ਵੀ ਆ ਕੇ ਗਏ। ਸੱਤਵੇਂ ਪਾਤਸ਼ਾਹ ਵੀ ਇੱਥੇ ਆ ਕੇ ਗਏ ਹਨ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ, ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਘਰ ਘਰ ਖਬਰਾਂ ਪਹੁੰਚਾਉਂਦੇ ਆ। ਸੰਗਤ ਜੀ, ਇਹ ਕਿਲ੍ਹਾ ਖੁੱਲ੍ਹ ਚੁੱਕਾ ਹੈ। ਇਹ ਕਿਲ੍ਹਾ ਸਮਝ ਲਓ ਮਹਾਰਾਜ ਦੇ ਟਾਈਮ ਤੇ ਬੰਦ ਸਮਝ ਲਓ, ਕਿਉਂਕਿ ਜਿਹੜੇ ਸਾਡੇ ਦਰਸ਼ਨ ਨਹੀਂ ਸੀ ਹੁੰਦੇ, 47 ਦਾ ਹੀ ਬੰਦ ਹੈ। ਇਹਦੀ ਸੇਵਾ ਬਾਬਾ ਬਲਵੀਰ ਸਿੰਘ ਨਿਹੰਗ ਸਿੰਘ 96 ਕਰੋੜੀ ਸਾਡੇ 14ਵੇਂ ਮੁਖੀ ਹਨ। ਆਓ ਆਪਾਂ ਬਾਬਾ ਜੀ ਬਲਵੀਰ ਸਿੰਘ ਦਾ ਸਾਥ ਦਈਏ, ਰਲ ਮਿਲ ਕੇ ਕਿਲ੍ਹੇ ਨੂੰ ਆਪਾਂ ਬਹੁਤ ਹੀ ਸ਼ਾਨਦਾਰ ਬਣਾਈਏ, ਪੁਰਾਤਨ ਰੱਖੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।